ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। DCP law and order Alam Vijay Singh ਵੱਲੋਂ ਵੱਖ-ਵੱਖ ਮਾਮਲਿਆਂ ਸੰਬੰਧੀ ਕੀਤੀ ਗਈ ਪ੍ਰੈਸ ਕਾਨਫਰੰਸ। ਥਾਣਾ ਏ ਡਿਵੀਜ਼ਨ ਨੇ ਦੋ ਸਨੈਚਰ ਕੀਤੇ ਕਾਬੂ, ਏਐਸਪੀ ਈਸਟ ਵਿਨੀਤ ਅਹਲਾਵਤ ਨੇ ਦਿੱਤੀ ਜਾਣਕਾਰੀ। ਨਗਰ ਨਿਗਮ ਵੱਲੋਂ ਚੋਣਾਂ ਸੰਬੰਧੀ ਕੈਂਡੀਡੇਟਸ ਨੂੰ ਐਨਓਸੀ ਦੇਣ ਲਈ ਕੀਤੇ ਗਏ ਹਨ ਪੁਖਤਾ ਪ੍ਰਬੰਧ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਮਿਤੀ 26 ਸਤੰਬਰ 2024 ਤੋਂ 9 December 2024 ਤੱਕ ਫੜੇ ਗਏ ਸਨੈਚਿੰਗ, ਘਰਾਂ ਵਿੱਚ ਚੋਰੀਆਂ, ਵਹੀਕਲ ਚੋਰੀ, ਪੀਓ ਰੋਕੂ ਕਾਰਵਾਈ ਸੰਬੰਧੀ DCP law and order Alam Vijay Singh ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਗਈ।
Under the directions of Honorable Commissioner Police Amritsar, Sardar Gurpreet Singh Bhullar ਸਾਹਿਬ, ਤੇ ਅਸੀਂ ਪਿਛਲੇ ਉਹਨਾਂ ਦੇ ਕਾਰਜਕਾਲ ਸਮੇਂ 26/9/2024 ਤੋਂ ਲੈ ਕੇ 9/12/2024 ਤੱਕ ਅੰਮ੍ਰਿਤਸਰ ਪੁਲਿਸ ਦੀ ਮੈਂ ਪ੍ਰਾਪਤੀਆਂ ਤੁਹਾਡੇ ਜਾਣੂ ਕਰਨਾ ਚਾਹੁੰਦਾ ਜੀ। ਇਹਦੇ ਵਿੱਚ ਸਨੈਚਿੰਗ ਦੇ ਅਸੀਂ 62 ਕੇਸ ਰਜਿਸਟਰ ਕੀਤੇ ਹੈ, ਜਿਹਦੇ ਵਿੱਚ 54 ਕੇਸ ਟਰੇਸ ਹੋ ਗਏ ਹੈ ਤੇ 95 ਸਨੈਚਰਸ ਨੂੰ ਅਸੀਂ ਅਰੈਸਟ ਕੀਤਾ ਹੈ। ਇਹਦਾ ਕੁੱਲ 87% ਬਣਦਾ ਹੈ, ਜਿੰਨੇ ਕੇਸ ਰਜਿਸਟਰ ਹੋਏ ਤੇ ਜਿੰਨੇ ਅਸੀਂ ਟਰੇਸ ਕੀਤੇ ਹੈ। ਤੇ ਇਹਨਾਂ ਪਾਸੋਂ 13,98,890 ਰੁਪਏ ਦੀ ਜੋ ਸਨੈਚਰਸ ਨੇ ਜੋ ਸਮਾਨ ਚੋਰੀ ਕੀਤਾ ਸੀ, ਉਹ ਅਸੀਂ ਰਿਕਵਰ ਕੀਤਾ ਹੈ। ਇਸ ਤੋਂ ਇਲਾਵਾ ਵਹੀਕਲ ਚੋਰੀ ਦੇ ਅਸੀਂ 41 ਕੇਸ ਰਜਿਸਟਰ ਕੀਤੇ ਹੈ, ਜਿਹਦੇ ਵਿੱਚ ਅਸੀਂ 15 ਮੁਕੱਦਮੇ ਟਰੇਸ ਕਰ ਚੁੱਕੇ ਹਾਂ ਤੇ 18 ਦੋਸ਼ੀਆਂ ਨੂੰ ਅਸੀਂ ਕਾਬੂ ਕੀਤਾ ਹੈ। ਤੇ ਇਹਦਾ ਮੁੱਲ 37% ਬਣਦਾ ਹੈ ਜੀ। ਤੇ ਇਹਦੇ ਵਿੱਚ ਅਸੀਂ 33,90,000 ਰੁਪਏ ਦੇ ਚੋਰੀ ਦੇ ਵਹੀਕਲ ਅਸੀਂ ਬਰਾਮਦ ਕੀਤੇ ਹੈ। ਤੇ ਅਸੀਂ ਬਰਗਲਰੀ, ਜਿਹੜੀ ਘਰਾਂ ਦੇ ਵਿੱਚ ਚੋਰੀ ਹੁੰਦੀ ਹੈ, ਉਹਦੇ 'ਚ ਅਸੀਂ 30 ਕੇਸ ਰਜਿਸਟਰ ਕੀਤੇ ਹੈ। 17 ਕੇਸ ਅਸੀਂ ਟਰੇਸ ਕਰ ਚੁੱਕੇ ਹਾਂ, ਜਿਹੜਾ ਕਿ 57% ਬਣਦਾ ਹੈ, ਤੇ ਉਹਦੇ ਵਿੱਚੋਂ ਅਸੀਂ 22 ਦੋਸ਼ੀਆਂ ਨੂੰ ਗ੍ਰਿਫਤਾਰ ਕਰ ਚੁੱਕੇ ਹਾਂ। ਜਿਹੜੀ ਚੋਰੀ ਦੀ ਆਈਟਮਸ ਅਸੀਂ ਰਿਕਵਰ ਕੀਤੀਆਂ, ਉਹਦਾ ਮੁੱਲ 11,24,444 ਰੁਪਏ ਦਾ ਬਣਦਾ ਹੈ ਜੀ। ਇਸ ਤੋਂ ਇਲਾਵਾ ਅਸੀਂ 469 ਕੇਸਾਂ 'ਚ ਅਸੀਂ 713 ਬੰਦਿਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ 458 ਕੇਸਾਂ ਦੇ ਵਿੱਚ 667 ਵਿਅਕਤੀਆਂ ਨੂੰ ਅਸੀਂ ਬਾਉਂਡ ਡਾਊਨ ਕੀਤਾ ਜੀ।
ਤੇ ਅਸੀਂ ਪਿਛਲੇ 2.5 ਮਹੀਨੇ ਦੇ ਵਿੱਚ 97 ਪੀਓਜ਼ ਵੀ ਜਿਹੜੇ ਭਗੌੜੇ ਹੁੰਦੇ ਆ, ਉਹਨਾਂ ਨੂੰ ਵੀ ਅਸੀਂ ਗ੍ਰਿਫਤਾਰ ਕੀਤਾ, ਜਿਹੜੇ ਕਿ ਐਨਡੀਪੀਐਸ ਐਕਟ ਤੇ ਹੋਰ ਕੇਸਾਂ ਦੇ ਵਿੱਚ ਭਗੌੜੇ ਸੀ। ਬਾਕੀ ਗੱਲ ਕਰੀਏ ਆਪਾਂ ਟ੍ਰੈਫਿਕ ਚਲਾਨਾਂ ਦੀ, ਉਹਦੇ 'ਚ 7615 ਅਸੀਂ ਟ੍ਰੈਫਿਕ ਚਲਾਨ ਪਿਛਲੇ 2.5 ਮਹੀਨੇ 'ਚ ਕੀਤੇ ਹੈ। ਇਸ ਤੋਂ ਇਲਾਵਾ Amritsar Police, which comprises of traffic police also, ਅਸੀਂ ਸੈਮੀਨਾਰਸ ਵੀ ਲਾਉਂਦੇ ਹਾਂ ਸਕੂਲ ਕਾਲਜਸ ਦੇ ਵਿੱਚ ਵੀ। ਅਸੀਂ ਹੋਰ ਵੀ ਐਜੂਕੇਟ ਕਰਦੇ ਹਾਂ ਲੋਕਾਂ ਨੂੰ ਰੋਡ ਸਾਈਡਸ ਤੇ ਵੀ, ਟ੍ਰੈਫਿਕ ਲਾਈਟਸ ਤੇ ਵੀ, ਸਕੂਲ ਕਾਲਜਸ ਦੇ ਵਿੱਚ ਵੀ। ਤੇ ਸਾਡਾ ਤਾਂ ਇਹੀ ਯਤਨ ਹੈ ਕਿ ਸਾਰੇ ਹੀ ਜਿਹੜੇ ਸ਼ਹਿਰ ਨਿਵਾਸੀ ਨੇ, ਉਹ ਸੇਫ ਰਹਿਣ। ਅੰਮ੍ਰਿਤਸਰ ਪੁਲਿਸ ਅਮਨ ਕਾਨੂੰਨ ਸ਼ਾਂਤੀ ਬਣਾਏ ਰੱਖਣ ਲਈ ਵਚਨਬੱਧ ਹੈ। ਧੰਨਵਾਦ।
ਥਾਣਾ ਏ ਡਿਵੀਜ਼ਨ ਵੱਲੋਂ ਇੱਕ ਯਾਤਰੀ ਪਾਸੋਂ ਮੋਬਾਈਲ ਫੋਨ ਝਪਟ ਮਾਰ ਕੇ ਖੋਹ ਕਰਨ ਵਾਲੇ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ। ਗ੍ਰਿਫਤਾਰ ਦੋਨੋਂ ਮੁਲਜ਼ਮਾਂ ਤੇ ਪਹਿਲਾਂ ਵੀ ਸਨੈਚਿੰਗ ਦੇ ਤਿੰਨ ਮੁਕੱਦਮੇ ਦਰਜ ਹਨ। ਇਸ ਸੰਬੰਧੀ ਪ੍ਰੈਸ ਕਾਨਫਰੰਸ ਕਰਕੇ ਏਐਸਪੀ ਈਸਟ ਵਿਨੀਤ ਅਲਾਵਤ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਇਹ ਆਪਣਾ ਇੱਕ ਕੇਸ ਹੋਇਆ ਸੀਗਾ ਏ ਡਿਵੀਜ਼ਨ ਦੇ ਵਿੱਚ। ਦੋ ਬੰਦਿਆਂ ਨੇ ਸਨੈਚਿੰਗ ਕੀਤੀ ਸੀਗੀ ਆਪਣਾ 28 ਨਵੰਬਰ 2024 ਨੂੰ। ਸ਼ਾਮ ਦਾ ਟਾਈਮ ਸੀਗਾ, 7:30, 7:45 ਵਜੇ ਸੀਗਾ ਟਾਈਮ। ਇੱਕ ਜਿਹੜਾ ਬੰਦਾ ਹੈ ਜਿਹਦਾ ਨਾਂ ਹੈ ਕਰਨ ਪੁੱਤਰ ਦੇਵਰਾਜ, ਉਹ ਆਪਣਾ ਵਾਘਾ ਬਾਰਡਰ ਤੋਂ ਪ੍ਰੋਗਰਾਮ ਦੇਖ ਕੇ ਆਪਣੇ ਹੋਟਲ ਜਾ ਰਿਹਾ ਸੀਗਾ ਤੇ ਉਹ ਈ ਰਿਕਸ਼ਾ ਤੇ ਟਰੈਵਲ ਕਰ ਰਿਹਾ ਸੀਗਾ ਨੇੜੇ ਸਿਟੀ ਸੈਂਟਰ ਪਿੰਗਲਵਾੜਾ ਮੋੜ ਤੇ, ਤੇ ਦੋ ਅਣਪਛਾਤੇ ਬੰਦੇ ਮੋਨੇ ਉਹ ਪਿੱਛੇ ਮੋਟਰਸਾਈਕਲ ਤੋਂ ਆਏ ਤੇ ਉਹਨਾਂ ਨੇ ਉਹਦਾ ਫੋਨ ਖੋਹ ਲਿਆ। ਉਹ ਜਦੋਂ ਈ ਰਿਕਸ਼ਾ ਤੇ ਜਾ ਰਿਹਾ ਸੀਗਾ, ਉਹ ਆਪਣੇ ਫੋਨ ਦੇ ਵਿੱਚ ਹੋਸਟਲ ਦੀ ਲੋਕੇਸ਼ਨ ਦੇਖ ਰਿਹਾ ਸੀਗਾ ਤੇ ਉਹ ਪਿੱਛੇ ਤੋਂ ਬੰਦੇ ਆ ਕੇ ਉਹਦਾ ਫੋਨ ਸਨੈਚ ਕਰਕੇ ਲੈ ਗਏ। ਤਾਂ ਉਹਨੇ ਆਪਣੇ ਥਾਣੇ 'ਚ ਆ ਕੇ ਰਿਪੋਰਟ ਲਿਖਵਾਈ ਤੇ ਤਾਂ ਹੀ ਆਪਾਂ ਟੀਮ ਭੇਜ ਕੇ ਸਾਰੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਤੇ ਆਪਣੀ ਸਾਡੀ ਪੀਐਸ ਏ ਡਿਵੀਜ਼ਨ ਦੇ ਜਿਹੜੇ ਐਸਐਚਓ ਸਾਹਿਬ ਹੈ, ਉਹਨਾਂ ਨੇ ਆਪਣੀ ਟੀਮਾਂ ਤੋਂ ਵੱਖ-ਵੱਖ ਜਗ੍ਹਾ ਤੇ ਲਗਾ ਕੇ ਤੇ ਉਹਨਾਂ ਦਾ ਸਾਰਾ ਰੂਟ ਮੈਪ ਕਰਕੇ, ਇਹਦੇ ਵਿੱਚ ਸਾਨੂੰ ਟਾਈਮ ਲੱਗਿਆ 5-7 ਦਿਨ ਦਾ, ਪਰ ਅਸੀਂ ਉਹ ਬੰਦੇ ਟਰੇਸ ਕਰਤੇ ਤੇ ਦੋ ਬੰਦੇ ਅਸੀਂ ਟਰੇਸ ਕਰਤੇ। ਇੱਕ ਦਾ ਨਾਂ ਹੈ ਗੁਰਸਾਹਿਬ ਸਿੰਘ ਉਰਫ ਸਾਬਾ ਪੁੱਤਰ ਸਰਵਣ ਸਿੰਘ ਤੇ ਦੂਜੇ ਦਾ ਨਾਂ ਹੈ ਨਵਰਾਜਦੀਪ ਸਿੰਘ ਉਰਫ ਰਾਜਾ ਪੁੱਤਰ ਲਖਵਿੰਦਰ ਸਿੰਘ। ਦੋਵੇਂ ਹੀ ਤਰਨਤਾਰਨ ਰੋਡ ਦੇ ਰਹਿਣ ਵਾਲੇ ਹੈ। ਔਰ
ਨਗਰ ਨਿਗਮ ਦੀਆਂ ਚੋਣਾਂ ਦੇ ਐਲਾਨ ਤੋਂ ਬਾਅਦ ਵੱਖ-ਵੱਖ ਪਾਰਟੀਆਂ ਵੱਲੋਂ ਆਪਣੀਆਂ ਨਾਮਜ਼ਦਗੀਆਂ ਭਰੀਆਂ ਜਾ ਰਹੀਆਂ ਹਨ, ਪਰ ਨਾਮਜ਼ਦਗੀਆਂ ਭਰਨ ਤੋਂ ਪਹਿਲਾਂ ਐਨਓਸੀ ਲੈਣ ਦੀ ਹਰ ਕੈਂਡੀਡੇਟ ਨੂੰ ਜ਼ਰੂਰਤ ਹੋਵੇਗੀ। ਇਸੇ ਤਹਿਤ ਨਗਰ ਨਿਗਮ ਵਿਖੇ ਹਰ ਕੈਂਡੀਡੇਟ ਨੂੰ ਐਨਓਸੀ ਦੇਣ ਲਈ ਇੱਕੋ ਛੱਤ ਥੱਲੇ ਅਧਿਕਾਰੀਆਂ ਵੱਲੋਂ ਐਨਓਸੀ ਦਿੱਤੀ ਜਾ ਰਹੀ ਹੈ। ਗੱਲਬਾਤ ਕਰਦਿਆਂ ਹੋਇਆਂ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ ਨੇ ਆਖਿਆ ਕਿ ਨਗਰ ਨਿਗਮ ਵੱਲੋਂ ਐਨਓਸੀ ਦੇਣ ਲਈ ਪੁਖਤਾ ਪ੍ਰਬੰਧ ਕੀਤੇ ਗਏ ਹਨ। ਕਿਸੇ ਵੀ ਕੈਂਡੀਡੇਟ ਨੂੰ ਕੋਈ ਮੁਸ਼ਕਿਲ ਦਾ ਸਾਹਮਣਾ ਨਹੀਂ ਕਰਨਾ ਹੋਵੇਗਾ। ਉਹਨਾਂ ਆਖਿਆ, ਅਗਰ ਕਿਸੇ ਕੈਂਡੀਡੇਟ ਨੂੰ ਕੋਈ ਸਮੱਸਿਆ ਹੈ ਤਾਂ ਉਹਨਾਂ ਨੂੰ ਉਹਨਾਂ ਦੇ ਦਫ਼ਤਰ ਵਿਖੇ ਮਿਲ ਸਕਦੇ ਹਨ।
ਹਾਂ, ਐਨਓਸੀ ਜਾਰੀ ਕਰਨ ਲਈ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੀ ਡਾਇਰੈਕਸ਼ਨ ਹੇਠ ਜਿਹੜਾ ਹੈਗਾ ਅਸੀਂ ਜਿਹੜੇ, ਕਿਉਂਕਿ ਸਾਡੇ ਪੰਜ ਹਲਕੇ ਨੇ ਤੇ ਪੰਜ ਹੀ ਆਰਓ ਲੱਗੇ ਨੇ, ਰਿਟਰਨਿੰਗ ਆਫੀਸਰ ਲੱਗੇ ਨੇ, ਤੇ ਉਹਨਾਂ ਦੇ ਨਾਲ ਅਸੀਂ ਰਿਟਰਨਿੰਗ ਹਲਕੇ ਵਾਈਜ਼ ਜਿਹੜਾ ਹੈਗਾ ਅਸੀਂ ਸੁਪਰਡੈਂਟ ਦੇ ਆਰਡਰ ਕਰ ਦਿੱਤੇ ਹੈ ਤੇ ਮਾਨਯੋਗ ਕਮਿਸ਼ਨਰ ਸਾਹਿਬ ਜੀ ਨੇ ਆਰਡਰ ਦਿੱਤੇ ਕਿ ਉਹ ਸਾਰੇ ਹੀ ਅਧਿਕਾਰੀ ਜਿਨ੍ਹਾਂ ਨੇ ਐਨਓਸੀ ਜਾਰੀ ਕਰਨੀ ਆ, ਉਹ ਮੀਟਿੰਗ ਹਾਲ 'ਚ ਬੈਠਣਗੇ, ਸੋ that ਇੱਕੋ ਛੱਤ ਥੱਲੇ ਜਿਹੜਾ ਹੈਗਾ ਜਿਹੜੇ ਵੀ ਚਾਹਵਾਨ ਉਮੀਦਵਾਰ ਹੈਗੇ, ਉਹਨਾਂ ਨੂੰ ਉਹ ਜਿਹੜੇ ਐਨਓਸੀ ਮਿਲ ਸਕੇ। ਤੋ ਇਸ ਸੰਬੰਧੀ ਜਿਹੜਾ ਹੈਗਾ ਮਾਨਯੋਗ ਕਮਿਸ਼ਨਰ ਸਾਹਿਬ ਆਪ ਜਿਹੜਾ ਹੈਗਾ ਇਹਦਾ ਬਿਲਕੁਲ ਕਲੋਜ਼ਲੀ ਉਹਨੂੰ ਮੋਨੀਟਰ ਕਰ ਰਹੇ ਨੇ, ਸੋ that ਕਿਸੇ ਵੀ ਜਿਹੜਾ ਹੈਗਾ ਵਿਅਕਤੀ ਨੂੰ ਜਾਂ ਕਿਸੇ ਵੀ ਜਿਹੜਾ ਹੈਗਾ ਕੋਈ ਵੀ ਪੋਲੀਟੀਕਲ ਪਾਰਟੀ ਜਾਂ ਕੋਈ ਜਿਹੜਾ ਵੀ ਐਨਓਸੀ ਲੈਣ ਦਾ ਚਾਹਵਾਨ ਹੈ, ਉਹਨੂੰ ਕੋਈ ਮੁਸ਼ਕਲ ਜਿਹੜੀ ਆ ਉਹ ਨਾ ਆਵੇ।
ਨਗਰ ਨਿਗਮ ਦੀਆਂ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ ਤੇ ਹਰ ਪਾਰਟੀ ਦਾ ਕੈਂਡੀਡੇਟ ਇਸ ਵਿੱਚ ਹਿੱਸਾ ਲੈ ਰਿਹਾ ਹੈ, ਪਰ ਨਗਰ ਨਿਗਮ ਦੀਆਂ ਚੋਣਾਂ ਵਿੱਚ ਜਿਹੜੇ ਵੀ ਕੈਂਡੀਡੇਟ ਨੇ ਹਿੱਸਾ ਲੈਣਾ ਹੈ, ਉਸ ਨੂੰ ਐਨਓਸੀ ਲੈਣੀ ਬਹੁਤ ਹੀ ਜ਼ਰੂਰੀ ਹੋਵੇਗੀ। ਇਸੇ ਸਬੰਧ ਵਿੱਚ ਨਗਰ ਨਿਗਮ ਦੇ ਦਫ਼ਤਰ ਵਿੱਚ ਇੱਕੋ ਛੱਤ ਥੱਲੇ ਐਨਓਸੀ ਦਾ ਪ੍ਰਬੰਧ ਕੀਤਾ ਗਿਆ ਹੈ ਤੇ ਗੱਲਬਾਤ ਕਰਦਿਆਂ ਹੋਇਆਂ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ ਉਹਨਾਂ ਨੇ ਆਖਿਆ ਕਿ ਜਿਹੜੇ ਵੀ ਕੈਂਡੀਡੇਟ ਐਨਓਸੀ ਲੈਣਾ ਚਾਹੁੰਦੇ ਹਨ, ਉਹਨਾਂ ਨੂੰ ਨਗਰ ਨਿਗਮ ਦੇ ਦਫ਼ਤਰ ਵਿੱਚ ਐਨਓਸੀ ਦਿੱਤੀ ਜਾ ਰਹੀ ਹੈ ਅਤੇ ਇੱਕੋ ਛੱਤ ਥੱਲੇ ਦਿੱਤੀ ਜਾ ਰਹੀ ਹੈ। ਉਹਨਾਂ ਨੇ ਆਖਿਆ ਕਿ ਕਿਸੇ ਵੀ ਕੈਂਡੀਡੇਟ ਨੂੰ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ। Amritsar Fastway khabarnama ਲਈ ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।
ਸਾਂਸਦ ਗੁਰਜੀਤ ਸਿੰਘ ਔਜਲਾ ਵੱਲੋਂ ਕੀਤੇ ਜਾ ਰਹੇ ਲਗਾਤਾਰ ਯਤਨਾਂ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਹਵਾਈ ਅੱਡੇ ਤੋਂ ਗਹਿਣੇ ਐਕਸਪੋਰਟ ਕਰਨ ਦੀ ਇਜਾਜ਼ਤ ਮਿਲ ਗਈ। ਵਣਜ ਅਤੇ ਉਦਯੋਗ ਮੰਤਰਾਲੇ ਵੱਲੋਂ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ ਹੈ। ਸਾਂਸਦ ਗੁਰਜੀਤ ਸਿੰਘ ਔਜਲਾ ਨੇ ਕਿਹਾ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਉਹਨਾਂ ਦੇ ਯਤਨਾਂ ਸਦਕਾ ਅੰਮ੍ਰਿਤਸਰ ਤਰੱਕੀ ਵੱਲ ਵਧ ਰਿਹਾ ਹੈ। ਬੰਗਲਾਦੇਸ਼ ਦੀ ਕੱਟੜਪੰਥੀ ਸਰਕਾਰ ਅਤੇ ਉੱਥੋਂ ਦੇ ਮੁਸਲਮਾਨਾਂ ਵੱਲੋਂ ਹਿੰਦੂਆਂ ਤੇ ਕੀਤੇ ਜਾ ਰਹੇ ਅੱਤਿਆਚਾਰਾਂ ਵਿਰੁੱਧ 10 ਦਸੰਬਰ ਨੂੰ ਸਵੇਰੇ 10:30 ਵਜੇ ਸ਼੍ਰੀ ਦੁਰਗਿਆਣਾ ਮੰਦਿਰ ਤੋਂ ਰੋਸ ਮਾਰਚ ਕੱਢਿਆ ਗਿਆ। ਇਸ ਮੌਕੇ ਸਮੂਹ ਧਾਰਮਿਕ ਅਤੇ ਸਮਾਜਿਕ ਸੰਸਥਾਵਾਂ ਦੇ ਮੈਂਬਰਾਂ ਨੇ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਇਹੋ ਜਿਹੀਆਂ ਘਟਨਾਵਾਂ ਤੇ ਰੋਕ ਲਗਾਈ ਜਾਵੇ ਅਤੇ ਦੋਸ਼ੀਆਂ ਨੂੰ ਸਖਤ ਸਜ਼ਾ ਦਿੱਤੀ ਜਾਵੇ। ਇਸ ਮੌਕੇ ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ, ਸ਼੍ਰੀ ਬੜਾ ਹਨੂਮਾਨ ਮੰਦਿਰ ਦੇ ਚੇਅਰਮੈਨ ਰਾਕੇਸ਼ ਸ਼ਰਮਾ, ਅਸ਼ਨੀਲ ਜੀ ਮਹਾਰਾਜ ਸਮੇਤ ਸ਼ਹਿਰ ਦੇ ਪਤਵੰਤੇ ਹਾਜ਼ਰ ਸਨ। ਦੁਰਗਿਆਣਾ ਤੀਰਥ ਵੱਲੋਂ ਕੱਢੇ ਗਏ ਇਸ ਮਾਰਚ ਵਿੱਚ ਸ਼ਾਮਿਲ ਹੋਣ ਲਈ ਪੰਡਿਤ ਗੋਲਡੀ ਸ਼ਰਮਾ ਅਤੇ ਪ੍ਰੋਫੈਸਰ ਮੁਕੇਸ਼ ਅਗਰਵਾਲ ਆਪਣੇ ਸਾਥੀਆਂ ਸਮੇਤ ਪਹੁੰਚੇ ਅਤੇ ਸਮੂਹ ਸਨਾਤਨੀਆਂ ਨੂੰ ਇਕਜੁੱਟ ਹੋਣ ਦੀ ਅਪੀਲ ਕੀਤੀ।
देखो, बांग्लादेश में जो हो रहा है उसे सारा देश देख रहा है, सारी दुनिया देख रही है। वहाँ के लोगों को सजा मिल रही है हिंदू होने की। और जो बांग्लादेश हमने बनाया, भस्मासुर एक पैदा किया, वो भस्मासुर आज हमें ही खाने के लिए आ रहा है। अगर वहाँ सरकार बदली है तो वो लोग तो वहाँ के ही है ना। 1.75 करोड़ हिंदू वहाँ नागरिक हैं, व्यापारी हैं, उद्योगपति हैं, शिक्षा जगत में हैं, किसान हैं, सब कुछ है। उनको केवल इसलिए मारा जा रहा है, उनकी बेटियां इसलिए लूटी जा रही हैं, उनके मंदिर इसलिए तोड़े जा रहे हैं, वो हिंदू है। अब हम सीधे सीधे तो कुछ कर नहीं सकते। पूरा देश गुस्से में है, दुखी है। तो भारत सरकार से प्रार्थना है, मेरा तो ये कहना है कि एक और मुक्ति वाहिनी की ज़रूरत है। जैसी सन 71 में इंदिरा गांधी जी के टाइम पर बनी थी, वैसी एक मुक्ति वाहिनी और चाहिए।
ਅੱਜ ਦਾ ਇਕੱਠ ਹੈਗਾ ਸੀ ਜਿਹੜੀ ਬੰਗਲਾਦੇਸ਼ ਦੇ ਵਿੱਚ ਵਿਧਰਮੀਆਂ ਨੇ ਹਿੰਦੂਆਂ ਨਾਲ ਜੋ ਤਸ਼ੱਦਦ ਹੋ ਰਿਹਾ, ਹੁਣ ਅੱਤ ਹੋ ਗਈ ਹੈ। ਤੁਸੀਂ ਦੇਖਦੇ ਹੋਵੋਗੇ ਜੋ ਸਾਡੀਆਂ ਉੱਥੇ ਧੀਆਂ ਭੈਣਾਂ ਨਾਲ, ਬੱਚਿਆਂ ਨਾਲ ਇਹਨਾਂ ਨੇ ਤਸ਼ੱਦਦ ਢਾਇਆ, ਇਹਨਾਂ ਨੇ ਸਾਰੇ ਮੁਗਲਾਂ ਦੇ ਪੁਰਾਣੇ ਇਤਿਹਾਸ ਪਲਟ ਕੇ ਰੱਖ ਦਿੱਤੇ ਆ। ਮੇਰੀ ਭਾਰਤ ਸਰਕਾਰ ਨੂੰ ਵੀ ਅਪੀਲ ਆ ਕਿ ਇਹਨਾਂ ਨੂੰ ਨਕੇਲ ਪਾਈ ਹੈ ਤੇ ਬੰਗਲਾਦੇਸ਼ ਸਰਕਾਰ ਨੂੰ ਤਾੜਨਾ ਕਿ ਜਿਹੜੇ 2 ਕਰੋੜ ਬੰਗਲਾਦੇਸ਼ੀ ਹਿੰਦੁਸਤਾਨ 'ਚ ਰਹਿੰਦੇ ਆ, ਅਗਰ ਉੱਥੇ ਉਹਨੇ ਨਾ ਕੁਛ ਕੀਤਾ, ਇੱਥੋਂ ਦੀ ਸਰਕਾਰ ਔਰ ਲੋਕ ਮਜਬੂਰ ਹੋ ਜਾਣਗੇ। ਹਿੰਦੁਸਤਾਨੀ ਕਿਤੇ ਵੀ ਹਿੰਦੂ ਆ, ਉਹਨੇ ਹਿੰਦੁਸਤਾਨ ਨਾਲ ਹੀ ਵੇਖਣਾ। ਜੇ ਅਸੀਂ ਲੋਕ ਨਹੀਂ ਉਹਨਾਂ ਵਾਸਤੇ ਖੜੇ ਹੋਵਾਂਗੇ ਤਾਂ ਕਿੰਨੇ ਖੜੇ ਹੋਣਾ?
ਜਿਹੜਾ ਅੱਜ ਸ੍ਰੀ ਦੁਰਗਿਆਣਾ ਤੀਰਥ ਤੋਂ ਰੋਸ ਮਾਰਚ ਕੱਢਿਆ ਗਿਆ ਬੰਗਲਾਦੇਸ਼ ਦੇ ਖਿਲਾਫ, ਉਹਦੇ ਵਿੱਚ ਰੋਸ ਮਾਰਚ ਇਸ ਕਰਕੇ ਕੱਢਿਆ ਗਿਆ ਕਿ ਬੰਗਲਾਦੇਸ਼ ਵਿੱਚ ਹਿੰਦੂਆਂ ਤੇ ਅੱਤਿਆਚਾਰ ਹੋ ਰਿਹਾ ਆ। ਸਾਡੇ ਭਗਵਾਨਾਂ ਦੇ ਮੰਦਰਾਂ ਤੇ ਪੈਟਰੋਲ ਪਾ ਕੇ ਉਹਨਾਂ ਨੂੰ ਅੱਗ ਲਾਈ ਜਾ ਰਹੀ ਹੈ, ਸਾਡੀਆਂ ਧੀਆਂ ਭੈਣਾਂ ਤੇ ਬਲਾਤਕਾਰ ਕੀਤੇ ਜਾ ਰਹੇ ਨੇ।
ਬੰਗਲਾਦੇਸ਼ ਦੇ ਵਿੱਚ ਜੋ ਤਸ਼ੱਦਦ ਹੋ ਰਿਹਾ ਸੀਗਾ, ਉਹਦੇ ਵਿਰੋਧ ਦੇ ਵਿੱਚ ਇੱਥੇ ਰੋਸ ਮਾਰਚ ਨਿਕਾਲਿਆ ਗਿਆ। ਇਹ ਉਹੀ ਬੰਗਲਾਦੇਸ਼ ਹੈ ਜਿਹਨੂੰ ਅਸੀਂ 1971 ਦੇ ਵਿੱਚ ਪਾਕਿਸਤਾਨ ਨਾਲ ਲੜਾਈ ਲੜ ਕੇ ਅਲੱਗ ਦੇਸ਼ ਬਣਾਇਆ ਸੀਗਾ, ਪਰ ਅੱਜ ਉਹ ਸਾਡੇ ਤੇ ਇਸ ਪ੍ਰਕਾਰ ਦਾ ਵਿਵਹਾਰ ਕਰ ਰਿਹਾ ਜਿਹੜਾ ਕਿ ਨਿੰਦਨੀय ਹੈ।
ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦੇ ਉੱਪਰ ਹੋ ਰਹੇ ਕਹਿਰ ਨੂੰ ਲੈ ਕੇ ਉੱਤਰ ਭਾਰਤ ਦੇ ਪ੍ਰਸਿੱਧ ਮੰਦਿਰ ਸ੍ਰੀ ਦੁਰਗਿਆਣਾ ਕਮੇਟੀ ਵੱਲੋਂ ਅੱਜ ਇੱਕ ਰੋਸ ਮਾਰਚ ਕੀਤਾ ਗਿਆ, ਜੋ ਕਿ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵੱਲੋਂ ਵਿੱਚੋਂ ਕੱਢਿਆ ਗਿਆ ਔਰ ਬੰਗਲਾਦੇਸ਼ੀ ਸਰਕਾਰ ਦੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ ਔਰ ਮੰਗ ਕੀਤੀ ਗਈ ਹੈ ਕਿ ਹਿੰਦੂਆਂ ਦੀ ਜਿਹੜੀ ਸੇਫਟੀ ਹੈ, ਹਿੰਦੂਆਂ ਦੇ ਜਿਹੜੇ ਹੋ ਰਹੇ ਅਤਿਆਚਾਰ ਦੇ ਉੱਪਰ ਜਿਹੜੇ ਹੋ ਰਹੇ ਨੇ, ਉਹਦੇ ਖਿਲਾਫ ਜਿਹੜੀ ਹੈਗੀ ਉਹ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਹਿੰਦੂਆਂ ਦੇ ਉੱਪਰ ਕਹਿਰ ਨਾ ਕੀਤੇ ਜਾਣ। ਅਗਰ ਇਸ ਤਰ੍ਹਾਂ ਹੀ ਚੱਲਦਾ ਰਿਹਾ ਤੇ ਹਿੰਦੂਆਂ ਦਾ ਆਉਣ ਵਾਲੇ ਸਮੇਂ 'ਚ ਕੀ ਬਣੂਗਾ? ਜਿਸ ਲਈ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਔਰ ਸਰਕਾਰ ਨੂੰ ਜਗਾਇਆ ਜਾ ਰਿਹਾ ਕਿ ਜਿਹੜੇ ਬੰਗਲਾਦੇਸ਼ ਦੇ ਵਿੱਚ ਜਿਹੜੇ ਕਹਿਰ ਹੋ ਰਹੇ ਨੇ, ਉਹ ਤੇ ਜਿਹੜੀ ਰੋਕ ਲਗਾਈ ਜਾਵੇ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਨੌਕਰੀ ਛੱਡ ਚੁੱਕੇ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਡਿਪਟੀ ਕਮਿਸ਼ਨਰ ਸਾਕਸ਼ੀ ਸਹਾਨੀ ਵੱਲੋਂ ਜ਼ਿਲ੍ਹੇ ਵਿੱਚ ਗੈਰ ਕਾਨੂੰਨੀ ਢੰਗ ਨਾਲ ਚੱਲ ਰਹੀਆਂ ਗਤੀਵਿਧੀਆਂ ਉੱਤੇ ਨੱਥ ਪਾਉਣ ਲਈ ਸ਼ੁਰੂ ਕੀਤੀ ਗਈ ਵਿਸ਼ੇਸ਼ ਮੁਹਿੰਮ ਤਹਿਤ ਤਹਿਸੀਲਦਾਰ ਜਗਸੀਰ ਸਿੰਘ ਦੀ ਟੀਮ ਵੱਲੋਂ ਅੰਮ੍ਰਿਤਸਰ ਦੇ ਚਾਟੀਵਿੰਡ ਇਲਾਕੇ ਵਿੱਚ ਚੱਲਦੇ ਦੋ ਗੈਰ ਕਾਨੂੰਨੀ ਸਿਨੇਮਾ ਸੀਲ ਕਰਕੇ ਉਹਨਾਂ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਗਈ।
ਜੀ, ਇਹਦੇ ਵਿੱਚ ਸਾਨੂੰ ਕੁਝ ਕੰਪਲੇਂਟਸ ਪ੍ਰਾਪਤ ਹੋਈਆਂ ਸੀਗੀਆਂ ਕਿ ਅੰਮ੍ਰਿਤਸਰ ਸਿਟੀ ਦੇ ਵਿੱਚ ਕੁਝ ਅਨਅਧਿਕਾਰਤ ਤੌਰ ਤੇ ਸਿਨੇਮਾ ਘਰ ਜਿਹੜੇ ਆ ਉਹ ਚੱਲ ਰਹੇ ਆ, ਜਦ ਕਿ ਸਿਨੇਮੈਟੋਗ੍ਰਾਫ ਐਕਟ ਤਹਿਤ ਜਿਹੜਾ ਜ਼ਿਲ੍ਹਾ ਮੈਜਿਸਟ੍ਰੇਟ ਦੇ ਥਰੂ ਇਹਨਾਂ ਨੇ ਲਾਇਸੈਂਸ ਲੈ ਕੇ ਇਹਨੂੰ ਚਲਾਉਣਾ ਹੁੰਦਾ। ਇਸ ਦੇ ਚੱਲਦਿਆਂ ਅਸੀਂ ਦੋ ਟੀਮਾਂ ਅੱਜ ਗਠਨ ਕੀਤੀਆਂ ਸੀ, ਇੱਕ ਟੀਮ ਤਹਿਸੀਲਦਾਰ ਅੰਮ੍ਰਿਤਸਰ 2 ਦੇ ਅੰਡਰ, ਇੱਕ ਤਹਿਸੀਲਦਾਰ ਅੰਮ੍ਰਿਤਸਰ 1 ਦੇ ਅੰਡਰ।
ਜਿਹਦੇ ਵਿੱਚ ਅਲੱਗ-ਅਲੱਗ ਡਿਪਾਰਟਮੈਂਟਸ ਵੀ ਮੈਂਬਰ ਬਣਾਏ ਸੀ। ਅਚਨਚੇਤ ਚੈਕਿੰਗ ਕੀਤੀ ਗਈ। ਇੱਕ ਚਾਟੀਵਿੰਡ ਗੇਟ ਦੇ ਲਾਗੇ ਸਾਨੂੰ ਕ੍ਰਿਸ਼ਨਾ ਥੀਏਟਰ ਤੇ ਇਹਦੇ ਨਾਲ ਹੀ ਇੱਕ ਰਾਜ ਸਿਨੇਮਾ, ਇਹ ਦੋਨੋਂ ਹੀ ਚੱਲਦੀ ਹਾਲਤ ਵਿੱਚ ਪਾਏ ਗਏ ਤੇ ਕੰਸਰਨਡ ਐਗਜ਼ੈਕਟਿਵ ਮੈਜਿਸਟ੍ਰੇਟ ਵੱਲੋਂ ਬਾਕੀ ਡਿਪਾਰਟਮੈਂਟਸ ਦੀ ਹਾਜ਼ਰੀ ਦੇ ਵਿੱਚ ਇਹ ਆਪਣੀ ਬਣਦੀ ਕਾਰਵਾਈ ਕੀਤੀ ਗਈ। ਇਹਨਾਂ ਨੂੰ ਸੀਲ ਕੀਤਾ ਗਿਆ ਤੇ ਸਾਨੂੰ ਜਿਹੜੀ ਇਹਦੀ ਰਿਪੋਰਟ ਪ੍ਰਾਪਤ ਹੋ ਚੁੱਕੀ ਹੈ। ਅਸੀਂ ਬਾਕੀ ਵੀ ਡਿਪਾਰਟਮੈਂਟਸ ਨੂੰ ਨੈਸੈਸਰੀ ਐਕਸ਼ਨ ਲੈਣ ਲਈ ਲਿਖ ਦਿੱਤਾ ਹੈ। ਤੇ ਨਾਲ ਹੀ ਪਬਲਿਕ ਨੂੰ ਸਾਡੀ ਅਪੀਲ ਹੈ ਕਿ ਜੇ ਉਹਨਾਂ ਦੇ ਧਿਆਨ 'ਚ ਇਸ ਤਰ੍ਹਾਂ ਦੇ ਕੋਈ ਅਨਅਧਿਕਾਰਤ ਸਿਨੇਮਾ ਘਰ ਧਿਆਨ ਵਿੱਚ ਆਉਂਦੇ ਆ ਤੇ ਉਹ ਸਾਡੀ ਨੌਲੇਜ 'ਚ ਲਿਆਉਣ, ਅਸੀਂ ਇਮੀਡੀਏਟਲੀ ਨੈਸੈਸਰੀ ਐਕਸ਼ਨ ਲਵਾਂਗੇ। ਤੇ ਜੇ ਕੋਈ ਇਸ ਤਰ੍ਹਾਂ ਦੇ ਵਾਇਲੇਟਰਸ ਅਜੇ ਵੀ ਇਸ ਤਰ੍ਹਾਂ ਦਾ ਕੰਮ ਕਰ ਰਹੇ ਆ, ਉਹ ਇਸ ਚੀਜ਼ ਨੂੰ ਨਾ ਕਰਨ। ਜੇਕਰ ਕੋਈ ਸਿਨੇਮਾ ਘਰ ਚਲਾਉਣਾ ਚਾਹੁੰਦਾ, ਬਕਾਇਦਾ ਉਹਦਾ ਲਾਇਸੈਂਸ ਲੈ ਕੇ ਚਲਾਵੇ। ਅਨਅਧਿਕਾਰਤ ਸਿਨੇਮਾ ਘਰਾਂ ਦੇ ਉੱਪਰ ਭਵਿੱਖ ਵਿੱਚ ਵੀ ਅਸੀਂ ਇਸੇ ਤਰ੍ਹਾਂ ਦੀ ਸਖਤ ਕਾਰਵਾਈ ਜਿਹੜੀ ਆ ਉਹ ਯਕੀਨੀ ਬਣਾਵਾਂਗੇ।
ਥਾਣਾ ਸਦਰ ਅਧੀਨ ਆਉਂਦੇ ਇਲਾਕੇ 'ਚ ਥਾਣਾ ਵੇਰਕਾ ਦੇ ਵਿੱਚ ਤਾਇਨਾਤ ਪੁਲਿਸ ਮੁਲਾਜ਼ਮ ਆਪਣੀ ਡਿਊਟੀ ਕਰਕੇ ਜਦੋਂ ਘਰ ਵਾਪਸ ਆ ਰਿਹਾ ਸੀ ਤਾਂ ਰਸਤੇ ਵਿੱਚ ਅਣਪਛਾਤੇ ਪੰਜ ਨੌਜਵਾਨਾਂ ਵੱਲੋਂ ਉਸ ਤੇ ਹਮਲਾ ਕੀਤਾ ਗਿਆ ਅਤੇ ਪੁਲਿਸ ਮੁਲਾਜ਼ਮ ਨੂੰ ਰੋਕ ਕੇ ਉਸ ਦੀ ਪਿਸਤੌਲ ਖੋਹਣ ਦੀ ਵੀ ਕੋਸ਼ਿਸ਼ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਤ ਪੁਲਿਸ ਅਧਿਕਾਰੀ ਬੂਟਾ ਸਿੰਘ ਨੇ ਘਟਨਾ ਬਾਰੇ ਦੱਸਿਆ। ਇਸ ਮਾਮਲੇ 'ਚ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਉਹਨਾਂ ਪੰਜ ਹਮਲਾਵਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਇਹਨਾਂ ਮੇਰੇ ਨਾ ਅੱਗੇ ਪਹਿਲਾਂ ਆਣ ਕੇ ਗੱਡੀ ਦੇ ਬਰਾਬਰ ਤੇ ਆ ਕੇ ਮੇਰੇ ਸ਼ੀਸ਼ੇ ਤੇ ਹੱਥ ਮਾਰਿਆ। ਸ਼ੀਸ਼ੇ ਤੇ ਹੱਥ ਮਾਰਿਆ ਜਦੋਂ ਤਾਂ ਮੈਂ ਗੱਡੀ ਨਹੀਂ ਡੱਕੀ। ਮੈਂ ਕਿਹਾ ਪਤਾ ਨਹੀਂ ਬੰਦੇ ਮੈਂ ਜਾਣਦਾ ਨਹੀਂ। ਇਹਨਾਂ ਮੇਰੇ ਅਗਾੜੀ ਮੋਟਰਸਾਈਕਲ ਕਰਤੇ। ਜਦੋਂ ਅਗਾੜੀ ਮੋਟਰਸਾਈਕਲ ਕਰਦੇ, ਮੈਂ ਗੱਡੀ ਸਾਈਡ ਦੀ ਕਰ ਲਈ। ਫਿਰ ਇਹਨਾਂ ਅਗਾੜੀ ਮੋਟਰਸਾਈਕਲ ਕਰਤੇ, ਮੈਂ ਫਿਰ ਗੱਡੀ ਸਾਈਡ ਦੀ ਕਰ ਲਈ। ਇਹਨਾਂ ਫਿਰ ਮੋਟਰਸਾਈਕਲ ਅਗਾੜੀ ਕਰਤੇ। ਜੇ ਮੋਟਰਸਾਈਕਲ ਅਗਾੜੀ ਕਰਤੇ ਤੇ ਇਹਨਾਂ ਬਿਲਕੁਲ ਅਗਾੜੀ ਕਰਤੇ, ਮੈਨੂੰ ਗੱਡੀ ਡੱਕਣੀ ਪਈ। ਮੈਂ ਗੱਡੀ ਡੱਕ ਕੇ ਥੱਲੇ ਉਤਰਿਆ ਤੇ ਇਹਨਾਂ ਨੇ ਦਬਾ ਦਬ ਵੇਖਿਆ ਵੀ ਮੇਰੇ ਕੋਲ ਪਿਸਟਲ ਹੈ, ਮੈਂ ਪਿਸਟਲ ਕੱਢਿਆ। ਮੈਂ ਜਾਣਦਾ ਨਹੀਂ ਬੰਦਿਆਂ ਨੂੰ। ਇਹਨਾਂ ਮੇਰੇ ਪਿਸਟਲ ਖੋਹਣ ਦੀ ਕੋਸ਼ਿਸ਼ ਕੀਤੀ ਤੇ ਜਿਹੜਾ ਉਹਦੇ ਵਿੱਚ ਮੇਰੇ ਰੌਂਦ ਵੀ ਤਿੰਨ ਉੱਥੇ ਡਿੱਗ ਪਏ ਤੇ ਪਰ ਪਿਸਟਲ ਤਾਂ ਨਹੀਂ ਮੈਂ ਖੋਹਣ ਦਿੱਤਾ ਇਹਨਾਂ ਨੂੰ। ਜਦੋਂ ਬੰਦੇ ਪਬਲਿਕ ਦੇ ਹੋਰ ਲੱਗ ਗਏ ਸੀ, ਉਹ ਪੈ ਪੂ ਗਏ। ਇਹਨਾਂ ਨੂੰ ਆ ਕੇ ਮਤਲਬ ਕੋਸ਼ਿਸ਼ ਕੀਤੀ ਉਹਨਾਂ ਛਡਾਉਣ ਦੀ, ਜਦੋਂ ਵੇਖਿਆ ਵੀ ਮੁਲਾਜ਼ਮ ਆ ਤੇ ਉਸ ਕਰਕੇ ਮੇਰਾ ਥੋੜ੍ਹਾ ਜਿਹਾ ਬਚਾਅ ਹੋ ਗਿਆ। ਜਿਹੜਾ ਮੈਂ ਇਹਨਾਂ ਦਾ ਮੋਟਰਸਾਈਕਲ ਇੱਕ ਸੁੱਟ ਕੇ ਉੱਥੋਂ ਭੱਜ ਗਏ।
ਮਾਮਲਾ ਇਹ ਹੈ ਵੀ ਵੈਰੀਫਾਈ ਕਰ ਰਹੇ ਆ ਜੀ। ਆਂਹਦਾ ਵੀ ਮੇਰੇ ਮਗਰ ਲੱਗੇ ਸੀ ਮੁੰਡੇ ਮੋਟਰਸਾਈਕਲ ਤੇ, ਇਹਨਾਂ ਕਾਰ ਤੇ ਹੱਥ ਮਾਰਿਆ ਤੇ ਜਿਨ੍ਹਾਂ ਨੂੰ ਮੈਂ ਕਿਹਾ ਵੀ ਕਿਹੜੀ ਗੱਲੋਂ ਮਾਰਿਆ ਜੀ, ਕਰੋ ਮੇਰੇ ਨਾਲ ਉਹਨਾਂ ਲੜਾਈ ਝਗੜਾ ਸ਼ੁਰੂ ਕਰ ਦਿੱਤਾ। ਬਾਕੀ ਤਫਤੀਸ਼ ਬਿਆਨ ਲਿਖ ਕੇ ਤਫਤੀਸ਼ ਕਰਕੇ ਪੂਰੀ ਮੁਕੰਮਲ ਕਰਕੇ ਤੇ ਜਿਹੜੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਗੁਰੂ ਨਾਨਕ ਕਲੋਨੀ ਹਮੀਦਪੁਰਾ ਦੇ ਇੱਕ ਘਰ ਵਿੱਚ ਅਣਪਛਾਤੇ ਨੌਜਵਾਨਾਂ ਨੇ ਗੋਲੀਆਂ ਚਲਾ ਕੇ ਦਹਿਸ਼ਤ ਦਾ ਮਾਹੌਲ ਪੈਦਾ ਕਰ ਦਿੱਤਾ। ਗੋਲੀਬਾਰੀ ਦੀ ਸੂਚਨਾ ਮਿਲਦਿਆਂ ਹੀ ਡੀਐਸਪੀ ਲਖਵਿੰਦਰ ਸਿੰਘ ਕਲੇਰ, ਥਾਣਾ ਇੰਚਾਰਜ ਅਮਨਦੀਪ ਸਿੰਘ ਪੁਲਿਸ ਟੀਮ ਸਮੇਤ ਉੱਥੇ ਪੁੱਜੇ ਅਤੇ ਸੀਸੀਟੀਵੀ ਕੈਮਰਿਆਂ ਦੀ ਤਲਾਸ਼ੀ ਲਈ। ਫਿਲਹਾਲ ਹਨੇਰਾ ਹੋਣ ਕਾਰਨ ਗੋਲੀ ਚਲਾਉਣ ਵਾਲੇ ਨੌਜਵਾਨਾਂ ਦੀ ਸੀਸੀਟੀਵੀ ਕੈਮਰਿਆਂ ਤੋਂ ਪਹਿਚਾਣ ਨਹੀਂ ਹੋ ਸਕੀ ਹੈ।
ਆਪਣਾ ਜਿਹੜਾ ਅਫਸਰ ਦੇ ਅਗਾੜੀ ਵੀ ਬੇਨਤੀ ਕਰਦੇ ਆ ਵੀ ਇਹਦੀ ਜਿਹੜੀ ਵੈਰੀਫਾਈ ਚੰਗੀ ਤਰ੍ਹਾਂ ਬਰੀਕੀ ਨਾਲ ਕੀਤੀ ਜਾਵੇ, ਚੰਗੀ ਤਰ੍ਹਾਂ ਬਰੀਕੀ ਨਾਲ ਜਾਂਚ ਹੋਵੇ। ਔਰ ਵੇਖੋ ਕਿੱਡੀ ਗੱਲ ਆ ਵੀ ਘਰ ਆਣ ਕੇ ਪਰਿਵਾਰ ਬੱਚਿਆਂ ਸਮੇਤ ਉੱਤੇ ਗੋਲੀ ਚਲਾਉਣੀ ਔਰ ਕਿੱਡੀ ਖੁੱਲ੍ਹੇ ਦੇ ਵਿੱਚ ਹੱਲਾਸ਼ੇਰੀ ਹੈ, ਜਿਨ੍ਹਾਂ ਦੇ ਵਿੱਚ ਸਾਡੇ ਦੋਵਾਂ ਪਲਾਟਾਂ ਦਾ ਝਗੜਾ ਚੱਲਣ ਕਰਕੇ ਅਣਪਛਾਤੀ ਵਿਅਕਤੀਆਂ ਵੱਲੋਂ ਚਲਾਈ ਗਈ। ਮੋਟਰਸਾਈਕਲ ਤੇ ਸਵਾਰ ਉਹ ਆਏ ਨੇ, ਸੀਸੀਟੀਵੀ ਕੈਮਰੇ ਦੇ ਵਿੱਚ ਉਹਨਾਂ ਦੀ ਵੀਡੀਓ ਆਈ ਆ ਔਰ ਮੋਟਰਸਾਈਕਲ ਉਹਨਾਂ ਦਾ ਡੋਲਿਆ ਵੀ ਆ ਗੋਲੀ ਚਲਾਉਂਦਿਆਂ। ਔਰ ਪੁਲਿਸ ਇਸ ਦੀ ਜਾਂਚ ਦੇ ਉੱਤੇ ਪੂਰੀ ਜੁਟੀ ਹੋਈ ਆ।
ਤੇ ਕੁਝ ਪੁਲਿਸ ਵਾਲਿਆਂ ਦੇ ਬਿਆਨ ਇਹ ਵੀ ਆਏ ਨੇ ਵੀ ਇਹ ਜਿਹੜੀ ਗੋਲੀ ਦਾ ਜਿਹੜਾ ਖੋਲ ਆ, ਉਹ ਲੱਭਣ ਨਹੀਂ ਡਿਆ। ਮੈਂ ਆਖਿਆ ਵੀ ਸ਼ਾਇਦ ਹੋ ਸਕਦਾ ਸਾਡੀ ਹਿੱਕ 'ਚ ਵੱਜ ਜਾਂਦੀ ਤੇ ਫਿਰ ਲੱਭ ਜਾਂਦਾ, ਪਰ ਅਜੇ ਨਹੀਂ ਲੱਭਣਾ।
ਜੋ ਆ ਕੇ ਮੌਕਾ ਦੇਖਿਆ ਹੈ, ਘਰ ਦਾ ਇੱਕ ਟਫਨ ਗਲਾਸ ਜਿਹੜਾ ਉਹਦੇ ਵਿੱਚ ਇੱਕ ਛੇਕ ਆ ਤੇ ਉਹ ਟਫਨ ਗਲਾਸ ਟੁੱਟਾ ਆ। ਇਹਨਾਂ ਕੋਲੋਂ ਦਰਖਾਸਤ ਲੈ ਕੇ, ਤਸਦੀਕ ਕਰਕੇ, ਵੈਰੀਫਿਕੇਸ਼ਨ ਕਰਕੇ, ਪੜਤਾਲ ਕਰਕੇ ਤਫਤੀਸ਼ ਕੀਤੀ ਜਾਊਗੀ। ਠੀਕ ਹੈ, ਜੋ ਵੀ ਦੋਸ਼ੀ ਹੋਣਗੇ ਉਹਨਾਂ ਲੱਭ ਕੇ ਭਾਲ ਕਰਕੇ ਜੇਲ੍ਹ 'ਚ ਭੇਜਿਆ ਜਾਊਗਾ, ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦੇ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਵੱਲੋਂ ਨਗਰ ਨਿਗਮ ਦੇ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ ਨੂੰ ਸਨਮਾਨਿਤ ਕੀਤਾ ਗਿਆ। ਉਹਨਾਂ ਆਖਿਆ ਕਿ ਸੁਰਿੰਦਰ ਸਿੰਘ ਪਹਿਲਾਂ ਵੀ ਨਗਰ ਨਿਗਮ ਵਿੱਚ ਕੰਮ ਕਰ ਚੁੱਕੇ ਹਨ ਅਤੇ ਉਹ ਆਪਣੇ ਕੰਮ ਪ੍ਰਤੀ ਬਹੁਤ ਇਮਾਨਦਾਰ ਹਨ ਅਤੇ ਮੁਲਾਜ਼ਮਾਂ ਦੀਆਂ ਮੁਸ਼ਕਿਲਾਂ ਪਹਿਲ ਦੇ ਆਧਾਰ ਤੇ ਹੱਲ ਕਰਦੇ ਹਨ। ਇਸੇ ਤਹਿਤ ਗੱਲਬਾਤ ਕਰਦਿਆਂ ਹੋਇਆਂ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ ਨੇ ਆਖਿਆ ਕਿ ਜੇਕਰ ਕਿਸੇ ਨੂੰ ਕੋਈ ਵੀ ਮੁਸ਼ਕਿਲ ਹੋਵੇ ਤਾਂ ਉਹਨਾਂ ਨੂੰ ਕਦੇ ਵੀ ਮਿਲਿਆ ਜਾ ਸਕਦਾ ਹੈ। ਇਸ ਮੌਕੇ ਸੁਰਿੰਦਰ ਟੋਨਾ, ਬਾਊ ਕੇਵਲ ਕੁਮਾਰ ਸਮੇਤ ਯੂਨੀਅਨ ਦੇ ਮੈਂਬਰ ਹਾਜ਼ਰ ਸਨ।
ਕਦੀ ਵੀ ਇਹਨਾਂ ਦੀ ਦੋ ਤਿੰਨ ਵਾਰੀ ਰਹੇ ਨੇ ਇੱਥੇ ਵੀ, ਕਿਤੇ ਕੋਈ ਫਾਈਲਾਂ ਜਮ੍ਹਾਂ ਹੋ ਜਾਂਦੀਆਂ, ਫਾਈਲ ਮਗਰੋਂ ਜਾਂਦੀ, ਪਹਿਲਾਂ ਸਾਈਨ ਕਰਕੇ ਕੱਢ ਦਿੰਦੇ ਨੇ। ਇਸ ਕਰਕੇ ਸਾਰੇ ਹੀ ਮੁਲਾਜ਼ਮ ਖੁਸ਼ ਨੇ ਇਹਨਾਂ ਦੇ ਆਉਣ ਤੇ, ਤੇ ਇਹਨਾਂ ਦਾ ਅੱਜ ਅਸੀਂ ਮਾਨ ਸਨਮਾਨ ਕਰਕੇ ਆਏ, ਦੁਬਾਰਾ ਹੁੱਕਾ ਬਾਕਾ ਦੇ ਕੇ ਆਏ ਆ ਤੇ ਚਲੋ।
7 ਤਰੀਕ ਨੂੰ ਬਤੌਰ ਐਡੀਸ਼ਨਲ ਕਮਿਸ਼ਨਰ ਇੱਥੇ ਜੁਆਇਨ ਕੀਤਾ ਹੈ ਤੇ ਮੈਨੂੰ ਬਹੁਤ ਖੁਸ਼ੀ ਹੈ, ਕਿਉਂਕਿ ਪਹਿਲਾਂ ਵੀ ਇੱਥੇ ਮੈਂ ਰਿਹਾ, ਜੁਆਇੰਟ ਕਮਿਸ਼ਨਰ ਵੀ, ਅਸਿਸਟੈਂਟ ਕਮਿਸ਼ਨਰ, ਐਡੀਸ਼ਨਲ ਕਮਿਸ਼ਨਰ ਵੀ। ਸੋ ਗੁਰੂ ਨਗਰੀ ਦੇ ਵਿੱਚ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ, ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਤੇ ਜਿਹੜਾ ਹੈਗਾ ਮੈਂ ਇਹੀ ਆਸ ਲਾਨਾ ਕਿ ਜਿਹੜਾ ਜੋ ਵੀ ਪਬਲਿਕ ਦੀਆਂ, ਖਾਸ ਕਰ ਸ਼ਹਿਰ ਵਾਸੀਆਂ ਦੀਆਂ ਜੋ ਵੀ ਇਸ਼ੂਜ਼ ਨੇ, ਉਹਨਾਂ ਨੂੰ ਪ੍ਰਾਇਓਰਟੀ ਦੇ ਉੱਤੇ ਡੀਲ ਕੀਤਾ ਜਾਏਗਾ। ਹਾਂ ਬਿਲਕੁਲ, ਕਾਰਪੋਰੇਸ਼ਨ ਦੇਖੋ, ਕਿਉਂਕਿ ਆਮ ਲੋਕਾਂ ਦੀ ਜਿਹੜੀ ਜ਼ਿੰਦਗੀ ਨਾਲ ਜਿਹੜਾ ਐਸੋਸੀਏਟਡ ਹੈ, ਜਿਹੜੇ ਰੋਜ਼ਾਨਾ ਦੇ ਇਸ਼ੂ ਨੇ, ਚਾਹੇ ਉਹ ਸਾਫ਼ ਸਫਾਈ ਹੈ, ਸੀਵਰੇਜ ਹੈ ਜਾਂ ਸਟਰੀਟ ਲਾਈਟ ਹੈ, ਉਹਦੇ ਜਿਹੜੇ ਇਸ਼ੂਜ਼ ਹੁੰਦੇ ਨੇ ਉਹ ਸਾਰੇ ਕਾਰਪੋਰੇਸ਼ਨ ਨਾਲ ਜੁੜੇ ਨੇ ਤੇ ਇਸ ਕਰਕੇ ਲੋਕਾਂ ਦਾ ਜਿਹੜਾ ਸਿੱਧਾ ਵਾਹ ਰਹਿੰਦਾ ਹੈ ਤੇ ਇਸ ਕਰਕੇ ਲੋਕਾਂ ਨੂੰ ਜਿਹੜਾ ਹੈਗਾ ਪੂਰਾ ਇਹਦੇ ਤੇ ਸਹਿਯੋਗ ਮਿਲੇਗਾ।
ਬੀਜੇਪੀ ਦੇ ਆਗੂ ਤਰਨਜੀਤ ਸਿੰਘ ਸੰਧੂ ਸਮੁੰਦਰੀ ਸ਼੍ਰੀ ਦੁਰਗਿਆਣਾ ਤੀਰਥ ਵਿਖੇ ਨਤਮਸਤਕ ਹੋਏ ਅਤੇ ਠਾਕੁਰ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਕਮੇਟੀ ਮੈਂਬਰਾਂ ਵੱਲੋਂ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਨਗਰ ਨਿਗਮ ਚੋਣਾਂ ਦੇ ਐਲਾਨ ਤੋਂ ਬਾਅਦ ਸਾਬਕਾ ਕੌਂਸਲਰ ਵਿਕਾਸ ਸੋਨੀ ਨੇ ਵਾਰਡ ਨੰਬਰ 52 ਦੇ ਧਾਰਮਿਕ ਸਥਾਨਾਂ ਤੇ ਮੱਥਾ ਟੇਕਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਇਸ ਮੌਕੇ ਉਹਨਾਂ ਗੱਲਬਾਤ ਕਰਦਿਆਂ ਆਖਿਆ ਕਿ ਜਿੱਤ ਤੋਂ ਬਾਅਦ ਵਾਰਡ ਨੰਬਰ 52 ਦੇ ਵਿਕਾਸ ਦਾ ਕੰਮ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ। ਇਸ ਮੌਕੇ ਧਾਰਮਿਕ ਸਥਾਨਾਂ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਉਹਨਾਂ ਦੇ ਨਾਲ ਪਰਮਜੀਤ ਚੋਪੜਾ, ਸਾਬਕਾ ਕੌਂਸਲਰ ਰੀਨਾ ਚੋਪੜਾ ਵੀ ਮੌਜੂਦ ਸਨ।
ਸੋ ਅੱਜ ਮੈਂ ਇਲਾਕਾ ਰੂਪਨਗਰ ਔਰ ਖਾਸ ਕਰਕੇ ਵਾਰਡ ਨੰਬਰ 52 'ਚ ਜਿੰਨੇ ਵੀ ਸਾਡੇ ਇੱਥੇ ਬਹੁਤ ਇਤਿਹਾਸਕ ਮੰਦਿਰ ਵੀ ਹੈ, ਗੁਰਦੁਆਰਾ ਸਾਹਿਬ ਵੀ ਹੈ, ਅੱਜ ਉੱਥੇ ਮੱਥਾ ਟੇਕਿਆ ਕਿਉਂਕਿ ਇਲੈਕਸ਼ਨਾਂ ਦਾ ਜਿਹੜਾ ਬਿਗੁਲ ਵੱਜ ਚੁੱਕਾ ਹੈ ਔਰ ਸਾਰੀਆਂ ਵਾਰਡਾਂ 'ਚ ਵੀ ਜਾਣਾ ਹੈ ਆਪਣੇ ਹਲਕੇ ਦੀਆਂ, ਸੈਂਟਰ ਕੌਂਸਟੀਚੁਐਂਸੀ ਦੀਆਂ। ਔਰ ਅੱਜ ਅਸੀਂ ਸਿਰਫ ਮੱਥਾ ਟੇਕਣ ਵਾਸਤੇ ਔਰ ਸਾਰੇ ਆਪਣੇ ਜਿੰਨੇ ਸਤਿਕਾਰਯੋਗ ਸਾਡੇ ਪਰਿਵਾਰ ਦੇ ਮੈਂਬਰ ਨੇ, ਜਿਹੜੇ ਵਰਕਰ ਨੇ ਸਾਡੇ ਕਾਂਗਰਸ ਪਾਰਟੀ ਦੇ, ਉਹਨਾਂ ਦੇ ਨਾਲ ਮਿਲ ਰਹੇ ਹਾਂ। ਔਰ ਸਭ ਤੋਂ ਪਹਿਲਾਂ ਤਾਂ ਮੈਂ ਗੁਰਦੁਆਰਾ ਸਾਹਿਬ ਔਰ ਜਿਹੜਾ ਇੱਥੇ ਮੰਦਿਰ, ਇਤਿਹਾਸਿਕ ਮੰਦਿਰ ਹੈ, ਉੱਥੇ ਮੱਥਾ ਟੇਕਿਆ, ਆਸ਼ੀਰਵਾਦ ਲਿੱਤਾ ਔਰ ਸਾਰੇ ਆਪਣੇ ਜਿੰਨੇ ਵੀ ਸਾਡੇ ਬਜ਼ੁਰਗ ਨੇ, ਭਰਾ ਨੇ ਆਪਣੇ, ਉਹਨਾਂ ਦਾ ਆਸ਼ੀਰਵਾਦ ਲਿੱਤਾ ਹੈ।
Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway ਮੂਵੀ ਚੈਨਲ ਨੰਬਰ 241 ਤੇ, Fastway ਮੈਟਰੋ ਚੈਨਲ ਨੰਬਰ 242 ਤੇ, Fastway ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਥਾਣਾ ਚਾਟੀਵਿੰਡ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਸ ਪਾਸੋਂ 10 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਥਾਣਾ ਏਅਰਪੋਰਟ ਵੱਲੋਂ ਰਾਹਗੀਰਾਂ ਕੋਲੋਂ ਛੁਰਾ ਦਿਖਾ ਕੇ ਲੁੱਟਾਂ ਖੋਹਾਂ ਕਰਨ ਵਾਲੇ ਇੱਕ ਦੋਸ਼ੀ ਨੂੰ ਕਾਬੂ ਕੀਤਾ ਗਿਆ। ਥਾਣਾ ਛਾਉਣੀ ਦੀ ਪੁਲਿਸ ਚੌਂਕੀ ਰਾਣੀ ਕਾ ਬਾਗ ਵੱਲੋਂ ਨਾਕਾਬੰਦੀ ਦੌਰਾਨ ਇੱਕ ਦੋਸ਼ੀ ਨੂੰ ਚੋਰੀ ਦੇ ਮੋਟਰਸਾਈਕਲ ਸਮੇਤ ਕਾਬੂ ਕੀਤਾ ਗਿਆ। ਪੀਓ ਸਟਾਫ ਇੰਚਾਰਜ ਏਐਸਆਈ ਹਰੀਸ਼ ਕੁਮਾਰ ਸਮੇਤ ਪੁਲਿਸ ਟੀਮ ਵੱਲੋਂ ਇੱਕ ਭਗੌੜੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਗੁਰੂ ਨਗਰੀ ਅੰਮ੍ਰਿਤਸਰ ਸਾਹਿਬ ਨੂੰ ਕੁਝ ਵਿਭਾਗਾਂ ਵੱਲੋਂ ਸਮਾਰਟ ਸਿਟੀ ਤਾਂ ਆਖਿਆ ਜਾਂਦਾ ਹੈ, ਪਰ ਜ਼ਮੀਨੀ ਹਾਲਾਤਾਂ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਸ਼ਹਿਰ ਕਿਸੇ ਪਛੜੇ ਹੋਏ ਪਿੰਡ ਦੇ ਵਾਂਗ ਜਾਪਦਾ ਹੈ। ਲੋਕ ਵਾਹਨਾਂ ਦੀ ਗਲਤ ਪਾਰਕਿੰਗ ਕਰਕੇ ਆਪਣੀ ਹੀ ਗਲਤੀ ਦਾ ਸ਼ਿਕਾਰ ਹੁੰਦੇ ਹਨ, ਨਾਲ ਹੀ ਦੂਸਰਿਆਂ ਨੂੰ ਪਰੇਸ਼ਾਨ ਕਰਦੇ ਨੇ। ਉਧਰ ਸੜਕਾਂ ਤੇ ਨਾਜਾਇਜ਼ ਕਬਜ਼ੇ ਵਧਦੇ ਹੀ ਜਾ ਰਹੇ ਹਨ, ਜਿਨ੍ਹਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈ ਤੇ ਰਹਿੰਦੀ ਕਸਰ ਆਟੋ ਰਿਕਸ਼ਾ ਚਾਲਕ ਪੂਰੀ ਕਰ ਦਿੰਦੇ ਨੇ। ਜਿੱਥੇ ਦਿਲ ਕਰਦਾ ਹੈ ਉੱਥੇ ਹੀ ਬ੍ਰੇਕ ਲਗਾ ਆਟੋ ਖੜਾ ਕਰ ਦਿੰਦੇ ਨੇ। ਪਿੱਛੇ ਤੱਕ ਨਹੀਂ ਦੇਖਦੇ ਕਿ ਟ੍ਰੈਫਿਕ ਜਾਮ ਵੀ ਹੋ ਸਕਦਾ ਹੈ। ਨਗਰ ਨਿਗਮ ਦੇ ਭੂਮੀ ਵਿਭਾਗ ਅਤੇ ਟ੍ਰੈਫਿਕ ਪੁਲਿਸ ਨੂੰ ਚਾਹੀਦਾ ਹੈ ਕਿ ਇਸ ਵੱਲ ਧਿਆਨ ਦੇਵੇ, ਨਹੀਂ ਤਾਂ ਸੜਕਾਂ ਤੇ ਪੈਦਲ ਚੱਲਣਾ ਵੀ ਮੁਸ਼ਕਿਲ ਹੋ ਜਾਏਗਾ।
ਮੈਂ ਟ੍ਰੈਫਿਕ ਪੁਲਿਸ ਨੂੰ ਕਹਿਣਾ ਚਾਹਾਂਗਾ ਕਿ ਜਿਸ ਤਰ੍ਹਾਂ ਗੱਡੀ ਨੂੰ ਆਪਾਂ ਬਾਉਂਡ ਕਰਕੇ ਲੈ ਕੇ ਜਾਂਦੇ ਹਾਂ, ਗੱਡੀ ਚੁੱਕ ਲੈਣੀ ਚਾਹੀਦੀ ਹੈ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਕਿਸ ਤਰ੍ਹਾਂ ਆਪਾਂ ਟ੍ਰੈਫਿਕ ਨੂੰ ਜਾਮ ਕਰਦੇ ਹਾਂ, ਆਪਾਂ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਹਾਂ। ਉਹਦੇ ਉੱਤੇ ਸਾਨੂੰ ਆਪਣੇ ਸਵਾਰਥ ਲਈ, ਆਪਣੀ ਗੱਡੀ ਲਈ ਦੂਸਰੇ ਨੂੰ ਵੀ ਆਪਾਂ ਤੰਗ ਕਰਦੇ ਹਾਂ ਔਰ ਇਹਨਾਂ ਨੂੰ ਵਾਰਨਿੰਗ ਦੇ ਕੇ, ਚਲਾਨ ਕੱਟ ਕੇ ਇਹਨਾਂ ਨੂੰ ਛੱਡ ਦੇਣਾ ਚਾਹੀਦਾ ਕਿ ਬਹੁਤ ਹੀ ਜਿਹੜੇ ਯਾਤਰੀ ਬਾਹਰੋਂ ਆਉਂਦੇ ਨੇ, ਜਦੋਂ ਸਾਡੇ ਦੇਸ਼ ਦੇ ਵਿੱਚ ਦੇਖਦੇ ਨੇ ਕਿ ਟ੍ਰੈਫਿਕ ਦਾ ਬੁਰਾ ਹਾਲ ਹੈ, ਉਹਨੂੰ ਲੰਘਣ ਦਾ ਸਾਹਮਣਾ ਕਰਨਾ ਪੈਂਦਾ ਹੈ। ਜਿਹੜੇ ਬਾਈਪਾਸ ਖਾਸੇ ਨੂੰ ਜਾਂ ਬਾਰਡਰ ਵੇਖਣ ਲਈ ਜਾਂਦੇ ਨੇ, ਬੜਾ ਰਸ਼ ਪੈਂਦਾ ਹੈ। ਪਰ ਮੈਂ ਖਾਸ ਤੌਰ 'ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗਾ ਕਿ ਇਹਨਾਂ ਵੱਲ ਖਾਸ ਧਿਆਨ ਦਿੱਤਾ ਜਾਵੇ।
ਟ੍ਰੈਫਿਕ ਜਾਮ ਨੂੰ ਲੈ ਕੇ ਮੇਨ ਇਹੀ ਗੱਲ ਹੈ ਕਿ ਲੋਕ ਆਪਣੇ ਜਿਹੜੇ ਵਾਹਨ ਨੇ ਉਹ ਰੋਂਗ ਸਾਈਡ ਖੜ੍ਹਾ ਕਰ ਦਿੰਦੇ ਆ ਜਾਂ ਫਿਰ ਨੋਨ ਪਾਰਕਿੰਗ ਦੇ ਵਿੱਚ ਖੜ੍ਹਾ ਕਰਦੇ ਆ, ਜਿਹਦੇ ਕਰਕੇ ਜਿਹੜੀ ਦੂਜੀਆਂ ਜਿਹੜੀ ਰਾਈਟ ਸਾਈਡ ਜਾਣ ਵਾਲੀ ਗੱਡੀਆਂ ਨੇ, ਉਹਨਾਂ ਨੂੰ ਸਾਈਡ ਮਿਲਦੀ ਨਹੀਂ ਹੈ, ਜਿਹਦੇ ਕਰਕੇ ਰੋਂਗ ਸਾਈਡ ਹੋਣ ਦੇ ਇੱਕ ਜਿਹੜੀ ਪ੍ਰੋਬਲਮ ਕਰਕੇ ਜਿਹੜੇ ਆ ਰਸ਼ ਪੈ ਰਿਹਾ ਹੈ, ਤੇ ਇਸ ਨੂੰ ਕੰਟਰੋਲ ਕਰਨ ਵਾਸਤੇ ਜਿਹੜੀ ਸਾਡੀ ਲੋਕਲ ਪੁਲਿਸ ਆ, ਉਹ ਇਹਦੇ ਵਿੱਚ ਉਪਰਾਲਾ ਕਰ ਸਕਦੀ ਹੈ, ਸਹੀ ਜਗ੍ਹਾ ਤੇ ਲਗਵਾ ਸਕਦੇ ਇਹਦੇ ਉੱਤੇ ਜਿਹੜੇ ਆ ਉਹ ਚਲਾਨ ਕੱਟ ਕੇ ਵੀ ਇਹਦਾ ਜਿਹੜਾ ਆ ਉਹ ਸਾਹਮਣਾ ਕਰੂਗੀ ਅਗਰ ਪੁਲਿਸ, ਤੇ ਫਿਰ ਜਾ ਕੇ ਜਿਹੜੇ ਆ ਲੋਕੀ ਸਹੀ ਹੋਣਗੇ। ਤੇ ਤੁਸੀਂ ਅਮਨਦੀਪ ਹਸਪੀਟਲ ਦੇ ਕੋਲ ਚੱਲ ਜਾਓ, ਉੱਥੇ ਜਿਹੜਾ ਪਾਰਕਿੰਗ ਦੀ ਸਮੱਸਿਆ ਆ, ਤੇ ਉੱਥੇ ਸਾਰੇ ਜਿੰਨੇ ਵੀ ਪੇਸ਼ੈਂਟ ਨੇ ਜਾਂ ਫਿਰ ਜੋ ਵੀ ਉਹ ਪੇਸ਼ੈਂਟ ਨੂੰ ਲੈ ਕੇ ਆਉਂਦੇ ਆ, ਤੇ ਗੱਡੀ ਜਿਹੜੇ ਆ ਉਹ ਰੋਡ ਤੇ ਹੀ ਖੜ੍ਹਾ ਕਰਦੇ ਆ, ਤੇ ਉੱਥੇ ਪੁਲਿਸ ਵੀ ਹੁੰਦੀ ਆ, ਬਟ ਉਹਦਾ ਵੀ ਜੋ ਪੁਲਿਸ ਉਹਨੂੰ ਅਣਦੇਖੀ ਕਰਦੀ ਆ। ਤੇ ਇਹਦੇ ਕਰਕੇ ਕੀ ਆ ਕਿ ਲੋਕਾਂ ਨੂੰ ਜਿਹੜੇ ਆ ਉੱਥੇ ਤੁਸੀਂ ਜਾ ਕੇ ਵੇਖੋਗੇ ਤਾਂ ਬਹੁਤ ਜ਼ਿਆਦਾ ਰਸ਼ ਹੁੰਦਾ ਵਾ, ਤੇ ਲੋਕਾਂ ਨੂੰ ਆਵਾਜਾਈ ਦੇ ਵਿੱਚ ਬੜੀ ਪ੍ਰੋਬਲਮ ਆਉਂਦੀ ਆ।
ਟ੍ਰੈਫਿਕ ਪੁਲਿਸ ਤੇ ਆਪਣੇ ਵੱਲੋਂ ਕਾਫੀ ਕੋਸ਼ਿਸ਼ ਕਰ ਰਹੀ ਹੈ, ਲੇਕਿਨ ਸਹਿਯੋਗ ਜਨਤਾ ਦਾ ਬੜਾ ਜ਼ਰੂਰੀ ਹੈ। ਜਿੰਨਾ ਚਿਰ ਜਨਤਾ ਦਾ ਸਹਿਯੋਗ ਨਹੀਂ ਮਿਲਦਾ, ਉਨਾ ਚਿਰ ਕੋਈ ਵੀ ਕੰਮ ਅਧੂਰੇ ਰਹਿੰਦੇ ਆ, ਕੋਈ ਪੂਰਾ ਨਹੀਂ ਹੁੰਦਾ। ਇਸ ਵਾਸਤੇ ਮੈਂ ਤਾਂ ਇਹੀ ਚਾਹਾਂਗਾ ਕਿ ਜੋ ਲੋਕ ਕਰ ਰਹੇ ਆ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਔਰ ਇਹਦੇ ਵਿੱਚ ਪੁਲਿਸ ਪ੍ਰਸ਼ਾਸਨ ਨੂੰ ਵੀ ਥੋੜ੍ਹਾ ਨਰਮੀ ਦੇ ਨਾਲ ਵੀ ਹੋ ਸਕੇ, ਜ਼ਿਆਦਾ ਸਖਤੀ ਨਾ ਕਰਕੇ ਨਰਮੀ ਦੇ ਨਾਲ ਵੀ ਹੋ ਸਕੇ, ਤੇ ਇਸ ਨੂੰ ਸੁਧਾਰ ਕਰਨਾ ਬੜਾ ਜ਼ਰੂਰੀ ਹੈ ਔਰ ਇਹਦੇ ਸੁਧਾਰ ਦੇ ਨਾਲ ਸਭ ਚੀਜ਼ਾਂ ਸਹੀ ਹੋ ਜਾਂਦੀਆਂ। ਆਵਾਜਾਈ ਦੇ ਵਿੱਚ ਬਹੁਤ ਦਿੱਕਤ ਆ ਰਹੀ ਹੈ, ਲੋਕਾਂ ਦੀ ਪਰੇਸ਼ਾਨੀ ਬਹੁਤ ਜ਼ਿਆਦਾ ਹੈ, ਜਿਹਨੂੰ ਸਾਰੇ ਹੀ ਸੋਚ ਕੇ ਸਭ ਚੀਜ਼ਾਂ ਜਿਹੜੀਆਂ ਸਹੀ ਹੋ ਸਕਦੀਆਂ। ਅਗਰ ਅਸੀਂ ਸਾਰੇ ਹੀ ਪ੍ਰਯਾਸ ਕਰਾਂਗੇ ਤੇ ਬਹੁਤ ਜਲਦੀ ਠੀਕ ਹੋਏਗਾ। ਔਰ ਅੰਮ੍ਰਿਤਸਰ ਖਾਸ ਤੌਰ 'ਤੇ ਬੜਾ ਹੀ ਮਾੜਾ ਸ਼ਹਿਰ ਗਿਣਿਆ ਜਾ ਰਿਹਾ, ਕਿਉਂਕਿ ਸਾਰਿਆਂ ਤੋਂ ਹੀ ਇਹ ਹੁਣ ਪਹਿਲੇ ਨਾਲੋਂ ਕਾਫੀ ਸੁਧਾਰ ਨਹੀਂ ਆਇਆ, ਬਲਕਿ ਖਰਾਬੀਆਂ ਹੋਈਆਂ।
ਅੰਮ੍ਰਿਤਸਰ ਸ਼ਹਿਰ ਦੇ ਵਿੱਚ ਟ੍ਰੈਫਿਕ, ਆਟੋ ਰਿਕਸ਼ਾ ਤੇ ਨਾਜਾਇਜ਼ ਕਬਜ਼ਿਆਂ ਦੀ ਜਿਹੜੀ ਸਮੱਸਿਆ ਹੈ, ਉਹ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ, ਜਿਸ ਦੇ ਨਾਲ ਸੜਕਾਂ ਤੇ ਚੱਲਣਾ ਬਹੁਤ ਹੀ ਮੁਸ਼ਕਿਲ ਹੋ ਗਿਆ ਹੈ। ਬਾਹਰੋਂ ਯਾਤਰੀ ਆਉਂਦੇ ਨੇ ਜਾਂ ਸ਼ਹਿਰ ਵਾਸੀ ਨੇ, ਉਹਨਾਂ ਨੂੰ ਖਾਸੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਨਗਰ ਨਿਗਮ ਦਾ ਭੂਮੀ ਵਿਭਾਗ ਤੇ ਟ੍ਰੈਫਿਕ ਪੁਲਿਸ ਵੱਲੋਂ ਇਸ ਵੱਲ ਕੋਈ ਖਾਸ ਉਪਰਾਲੇ ਨਹੀਂ ਕੀਤੇ ਜਾ ਰਹੇ। ਸੋ ਉਮੀਦ ਕਰਦੇ ਹਾਂ ਕਿ ਫਾਸਟਵੇ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ, ਇਸ ਵੱਲ ਇਹਨਾਂ ਦੋਨਾਂ ਵਿਭਾਗਾਂ ਦਾ ਜਿਹੜਾ ਹੈ ਉਹ ਜਲਦ ਹੀ ਧਿਆਨ ਹੋਵੇਗਾ ਤੇ ਸ਼ਹਿਰ ਵਾਸੀਆਂ ਨੂੰ ਇਸ ਸਮੱਸਿਆ ਤੋਂ ਨਿਜਾਤ ਮਿਲੇਗੀ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, ਫਾਸਟਵੇ ਨਿਊਜ਼।
ਪੁਲਿਸ ਥਾਣਾ ਲੋਪੋਕੇ ਦੇ ਅਧੀਨ ਆਉਂਦੇ ਪਿੰਡ ਖਿਆਲਾਂ ਕਲਾਂ ਵਿਖੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਬੀਤੀ ਰਾਤ ਇੱਕ ਆੜ੍ਹਤੀ ਕੁਲਦੀਪ ਸਿੰਘ ਵੱਲੋਂ ਆਪਣੇ ਫੁੱਫੜ ਆੜ੍ਹਤੀ ਮੱਸਾ ਸਿੰਘ ਵਾਸੀ ਸਾਰੰਗੜਾ ਤੇ ਗੋਲੀਆਂ ਚਲਾ ਕੇ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਸੰਬੰਧੀ ਘਟਨਾ ਬਾਰੇ ਜਾਣਕਾਰੀ ਪੀੜਤ ਮੱਸਾ ਸਿੰਘ ਆੜ੍ਹਤੀ ਨੇ ਦਿੱਤੀ। ਥਾਣਾ ਲੋਪੋਕੇ ਦੇ ਐਸਐਚਓ ਕਰਮਪਾਲ ਸਿੰਘ ਰੰਧਾਵਾ ਨੇ ਦੱਸਿਆ ਕਿ ਮੱਸਾ ਸਿੰਘ ਦੇ ਬਿਆਨਾਂ ਤੇ ਮਾਮਲਾ ਦਰਜ ਕਰ ਦੋਸ਼ੀ ਨੂੰ ਕਾਬੂ ਕਰ ਲਿਆ ਗਿਆ ਹੈ।
ਮੈਂ ਇਧਰੋਂ ਖਿਆਲੇ ਗਾਹਕਾਂ ਦਾ ਹਿਸਾਬ ਕਰਨ ਡਿਆ। ਹਿਸਾਬ ਕਰਕੇ ਤੇ ਮੈਂ ਦਿਲਬਾਗ ਸਿੰਘ ਦੇ ਬੈਠਾ ਰਿਹਾ ਘਰ ਤੇ ਮੁੜ ਕੇ ਉੱਥੇ ਰੋਟੀ ਰਾਟੀ ਖਾ ਕੇ ਰਿਹਾ ਰਾਤ ਨੂੰ ਤੇ ਮੈਂ ਸ਼ਹਿਰ ਨੂੰ ਜਾਣ ਡਿਆ ਤੇ ਅੱਗੋਂ ਮੈਨੂੰ ਗੱਡੀ ਨੇ ਲਾਈਟਾਂ ਜਿਹੀਆਂ ਮਾਰ ਕੇ ਤੇ ਅੱਗੇ ਗੱਡੀ ਕੀਤੀ ਤੇ ਮੈਂ ਰਾਹ ਦੇਣ ਲੱਗਾ ਤੇ ਉਹਨਾਂ ਨੇ ਗੱਡੀ ਕਰਕੇ ਤੇ ਉਤਰੇ ਦਵਾ ਦੋ ਜਣੇ, ਕੁਲਦੀਪ ਸਿੰਘ ਤੇ ਉਹਦਾ ਬੇਟਾ, ਤੇ ਉਹਨਾਂ ਉਤਰਦਿਆਂ ਸਾਰ ਮਾਰ ਗੋਲੀ ਉੜਿਆ ਤੇ ਉਹਨੇ ਦੋ ਗੋਲੀਆਂ ਮਾਰੀਆਂ, ਮੈਂ ਬਾਰੀ ਖੋਲ੍ਹ ਕੇ ਭੱਜ ਗਿਆ ਕਣਕਾਂ ਦੇ ਵਿੱਚ ਦੀ। ਮੈਂ ਮੁੜ ਕੇ ਰੌਲਾ ਰੂਲਾ ਪਾਉਂਦੇ ਰਹੇ, ਮਗਰੋਂ ਵੀ ਗੋਲੀਆਂ ਚਲਾਈਆਂ ਮੇਰੇ ਮਗਰ ਵੀ। ਥੋੜ੍ਹੀ ਦੂਰ ਤੱਕ ਇੱਕ ਜਣਾ ਆਇਆ ਮੇਰੇ ਮਗਰ, ਮੈਨੂੰ ਪਤਾ ਲੱਗਾ ਖੜਾਕ ਤੋਂ ਹੀ ਪਤਾ ਲੱਗਦਾ ਭੱਜਾ ਮੇਰੇ ਮਗਰ।
ਮੈਂ ਤਾਂ ਮੰਗਦਾ ਇਨਸਾਫ ਹੋਣਾ ਚਾਹੀਦਾ। ਮੇਰੇ ਨਾਲ ਧੱਕਾ ਹੋਇਆ, ਮਾਰ ਦੇਣ ਲੱਗੇ ਮੈਨੂੰ ਤੇ ਮੈਂ ਤੇ ਵਧੀਆ ਨਾਲ ਬਚ ਗਿਆ, ਦੂਜਾ ਜਨਮ ਹੋਇਆ ਮੇਰਾ।
ਕੰਪਲੇਂਟ ਆਈ ਸੀ 112 ਤੇ ਕੋਈ ਗੋਲੀ ਚੱਲੀ ਆ। ਉੱਥੇ ਮੌਕੇ ਤੇ ਗਏ ਸੀ ਰਾਤੀ ਤੇ ਹੁਣ ਉੱਥੋਂ ਹੋ ਕੇ ਆਏ ਆ। ਬੰਦਾ ਇੱਕ ਕਾਬੂ ਕਰ ਲਿਆ, ਕੁਲਦੀਪ ਸਿੰਘ ਆ ਜੀ ਤੇ ਉਹਦਾ ਮੁੰਡਾ ਉਹਦਾ। ਹਾਂ, ਛਾਪੇਮਾਰੀ ਕੀਤੀ ਜਾ ਰਹੀ ਹੈ, ਬਾਕੀ ਅਜੇ ਤਫਤੀਸ਼ ਚੱਲ ਰਹੀ ਹੈ, ਉਹ ਤੋਂ ਬਾਅਦ ਚ ਪਤਾ ਲੱਗੂਗਾ ਸਰ।
ਕਿੰਨੇ ਕੁ ਫਾਇਰ ਹੋਏ ਸੀ?
ਫਾਇਰ ਹੋ ਜੇ ਕਲੀਅਰ ਨਹੀਂ ਉਹਨਾਂ ਉਹਦਾ, ਗੋਲੀਆਂ ਤਾਂ ਗੱਡੀ ਦੇ ਵਿੱਚ ਦੋ ਹੀ ਲੱਗੀਆਂ। ਹਾਂ, ਪਰਚਾ ਦਰਜ ਰਾਤੀ ਕਰਤਾ ਹੈ।
ਪਿਛਲੇ ਦਿਨੀ ਫਾਸਟਵੇ ਤੇ ਇੱਕ ਖਬਰ ਪ੍ਰਕਾਸ਼ਿਤ ਕੀਤੀ ਗਈ ਸੀ ਕਿ ਤਰਨਤਾਰਨ ਸ਼ਹਿਰ ਦੇ ਪਬਲਿਕ ਟਾਇਲਟਸ ਦਾ ਬੁਰਾ ਹਾਲ ਹੈ, ਸਮਾਨ ਟੁੱਟਿਆ ਹੋਇਆ ਹੈ ਅਤੇ ਗੰਦਗੀ ਦੇ ਢੇਰ ਲੱਗੇ ਹੋਏ ਹਨ। ਖਬਰ ਤੋਂ ਬਾਅਦ ਪ੍ਰਸ਼ਾਸਨ ਹਰਕਤ ਵਿੱਚ ਆਇਆ ਤਾਂ ਕਾਰਜ ਸਾਧਕ ਅਫਸਰ ਕਵਲਜੀਤ ਸਿੰਘ ਗਿੱਲ ਨੇ ਫਾਸਟਵੇ ਦੀ ਨਿਊਜ਼ ਟੀਮ ਨੂੰ ਜਾਣਕਾਰੀ ਦਿੰਦੇ ਹੋਏ ਆਖਿਆ ਕਿ ਸ਼ਹਿਰ ਵਿੱਚ 6 ਨਵੇਂ ਪਬਲਿਕ ਟਾਇਲਟਸ ਬਣਾਉਣੇ ਸ਼ੁਰੂ ਕਰ ਦਿੱਤੇ ਹਨ ਅਤੇ ਪੁਰਾਣਿਆਂ ਦੀ ਵੀ ਰਿਪੇਅਰ ਜਲਦ ਕਰਵਾ ਦਿੱਤੀ ਜਾਵੇਗੀ।
6 ਬਾਥਰੂਮ ਅਸੀਂ ਨਵੇਂ ਬਣਵਾ ਰਹੇ ਹਾਂ। ਜੇ ਐਸਡੀਐਮ ਦਫ਼ਤਰ ਵਾਲਾ ਬਹੁਤ ਪੁਰਾਣਾ ਸੀਗਾ, ਉਹਨੂੰ ਕਲੀਨ ਕਰਾ ਕੇ ਤੇ ਨਵਾਂ ਬਣਵਾ ਦਿੱਤਾ ਗਿਆ ਵਾ। ਮਿਊਨਿਸਪਲ ਕਮੇਟੀ ਪਬਲਿਕ ਵਾਸਤੇ ਇੱਕ ਵੱਖਰਾ ਟਾਇਲਟਸ ਬਣਾ ਦਿੱਤਾ ਗਿਆ, ਜੈਂਟਸ ਐਂਡ ਲੇਡੀਜ਼ ਵਾਸਤੇ ਵੱਖਰੇ ਕੰਪਾਰਟਮੈਂਟਸ ਵਾਲਾ ਬਣਾ ਦਿੱਤਾ ਗਿਆ। ਇਸ ਤਰ੍ਹਾਂ ਹੀ ਜਿਹੜਾ ਹੈਗਾ ਚਾਰ ਖੰਭਾ ਚੌਂਕ ਦਾ, ਉਹ ਵੀ ਬਹੁਤ ਪੁਰਾਣਾ ਸੀਗਾ, ਬੜੀ ਉੱਥੇ ਪ੍ਰੋਬਲਮ ਸੀਗੀ, ਉਹਨੂੰ ਵੀ ਰੈਨੋਵੇਸ਼ਨ ਕਰਵਾ ਲੈਣ ਲੱਗੇ ਆ। ਉੱਥੇ ਵੀ ਜਿਹੜੀ ਨਵੀਆਂ ਸੀਟਸ ਲੱਗ ਜਾਣਗੀਆਂ, ਨਵੀਂ ਉਹਦੀ ਸਾਰੀ ਬਿਲਡਿੰਗ ਦੀ ਕੰਸਟਰਕਸ਼ਨ ਰਿਪੇਅਰ 'ਚ ਕਰਵਾ ਦੇਣ ਲੱਗੇ ਆ। ਤੇ ਹੁਣ ਜਿਹੜਾ ਹੈਗਾ ਵਾ ਬੋਹੜੀ ਚੌਂਕ, ਉੱਥੇ ਵੀ ਬਾਥਰੂਮਾਂ ਦਾ ਕੰਮ ਸਟਾਰਟ ਹੈਗਾ ਵਾ। ਇਹ ਜਿੰਨੇ ਵੀ ਚੌਂਕਸ ਹੈਗੇ ਆ, ਜਿੱਥੇ ਮੇਨ ਪ੍ਰੋਬਲਮ ਆ ਰਹੀ ਸੀ ਪਬਲਿਕ ਨੂੰ, ਉੱਥੇ ਸਾਰੀ ਜਗ੍ਹਾ ਦੇ ਉੱਤੇ ਨਵੇਂ ਬਾਥਰੂਮ ਦੀ ਉਸਾਰੀ ਚੱਲਦੀ ਪਈ ਹੈ। ਇੱਕ ਇਸ ਤੋਂ ਬਾਅਦ ਜਿਹੜਾ ਹੈਗਾ ਇਹ ਰੇਹੜੀ ਮਾਰਕੀਟ ਦੇ ਲਾਗੇ, ਜਿਹੜੀ ਆਪਣੀ ਪੁਲ ਲਾਗੇ, ਰੋਹੀ ਲਾਗੇ ਤੇ ਇੱਕ ਅੰਮ੍ਰਿਤਸਰ ਰੋਡ, ਇਹ ਦੋ ਇਸ ਤੋਂ ਬਾਅਦ ਪੈਂਡਿੰਗ ਹੈਗੇ ਜਿਹੜੇ ਨਵੇਂ ਬਣਨੇ ਆ। ਇਹ ਸਾਡਾ ਟੈਂਡਰ ਹੋਇਆ ਹੋਇਆ ਵਾ। ਇਹੋ ਲੇਬਰ ਨੇ ਪਹਿਲਾਂ ਇਹ ਬਣਾ ਕੇ ਉਸ ਤੋਂ ਬਾਅਦ ਉੱਧਰਲਾ ਸ਼ੁਰੂ ਕਰ ਦੇਣਾ।
ਤਰਨਤਾਰਨ ਸ਼ਹਿਰ ਵਿੱਚ ਬਾਥਰੂਮਾਂ ਦੀ ਬਹੁਤ ਕਮੀ ਸੀ, ਜਿਸ ਦੀ ਜਾਣਕਾਰੀ ਜਦ ਈਓ ਤਰਨਤਾਰਨ ਨਾਲ ਕੀਤੀ ਤੇ ਉਹਨਾਂ ਦੱਸਿਆ ਹੈ ਕਿ ਅਸੀਂ 6 ਨਵੇਂ ਬਾਥਰੂਮ ਬਣਾ ਰਹੇ ਹਾਂ ਪਬਲਿਕ ਵਾਸਤੇ ਔਰ ਜੋ ਪੁਰਾਣੇ ਹਨ ਉਹਨਾਂ ਦੀ ਰਿਪੇਅਰ ਹੋ ਰਹੀ ਹੈ ਔਰ ਕਿਸੇ ਨੂੰ ਵੀ ਕੋਈ ਤੰਗੀ ਨਹੀਂ ਆਵੇਗੀ। ਕੈਮਰਾਮੈਨ ਵਿਕਰਮ ਸਹਿਲ ਦੇ ਨਾਲ ਗੁਰਿੰਦਰ ਟਿੰਕੂ ਦੀ ਰਿਪੋਰਟ, Fastway ਨਿਊਜ਼, ਤਰਨਤਾਰਨ।
ਨਿਊ ਜਵਾਹਰ ਨਗਰ ਬੋਹੜਵਾਲਾ ਸ਼ਿਵਾਲਾ ਵਿਖੇ ਕੁਝ ਸ਼ਰਾਰਤੀ ਨੌਜਵਾਨਾਂ ਵੱਲੋਂ ਗਲੀ ਵਿੱਚ ਖੜ੍ਹ ਮੋਟਰਸਾਈਕਲ ਦੀ ਭੰਨਤੋੜ ਕਰਨ ਅਤੇ ਪਰਿਵਾਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਦਾ ਮਾਮਲਾ ਸਾਹਮਣੇ ਆਇਆ। ਸਾਰਾ ਮਾਮਲਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਇਆ ਹੈ। ਫਗਵਾੜਾ ਸ਼ਹਿਰ ਵਿੱਚ 22 ਗਾਵਾਂ ਨੂੰ ਜ਼ਹਿਰ ਦੇ ਕੇ ਮਾਰਨ ਦੀ ਦਰਦਨਾਕ ਘਟਨਾ ਨੂੰ ਦੇਖਦਿਆਂ ਪੰਜਾਬ ਭਰ ਵਿੱਚ ਭਾਰੀ ਰੋਸ ਹੈ। ਆਲ ਇੰਡੀਆ ਨਸ਼ਾ ਵਿਰੋਧੀ ਸੰਗਠਨ ਦੇ ਕੌਮੀ ਪ੍ਰਧਾਨ ਧਰਮਪਾਲ ਪ੍ਰਭਾਕਰ ਨੇ ਇਸ ਮਾਮਲੇ ਦੀ ਸਖਤ ਨਿਖੇਧੀ ਕਰਦਿਆਂ ਕਿਹਾ ਕਿ ਜੇਕਰ ਪੰਜਾਬ ਸਰਕਾਰ ਨੇ ਦੋਸ਼ੀਆਂ ਖਿਲਾਫ ਕੋਈ ਸਖਤ ਕਾਰਵਾਈ ਨਾ ਕੀਤੀ ਤਾਂ ਪੰਜਾਬ ਦਾ ਮਾਹੌਲ ਕਿਸੇ ਵੀ ਸਮੇਂ ਖਰਾਬ ਹੋ ਸਕਦਾ ਹੈ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। DCP law and order Alam Vijay Singh ਵੱਲੋਂ ਵੱਖ-ਵੱਖ ਮਾਮਲਿਆਂ ਸੰਬੰਧੀ ਕੀਤੀ ਗਈ ਪ੍ਰੈਸ ਕਾਨਫਰੰਸ।
ਥਾਣਾ ਏ ਡਿਵੀਜ਼ਨ ਨੇ ਦੋ ਸਨੈਚਰ ਕੀਤੇ ਕਾਬੂ, ਏਐਸਪੀ ਈਸਟ ਵਿਨੀਤ ਅਹਲਾਵਤ ਨੇ ਦਿੱਤੀ ਜਾਣਕਾਰੀ। ਨਗਰ ਨਿਗਮ ਵੱਲੋਂ ਚੋਣਾਂ ਸੰਬੰਧੀ।